ਇੱਕ ਸਤੰਬਰ ਤੋਂ ਬਾਅਦ ਜੇ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ, ਜੇ ਚੀਫ ਖਾਲਸਾ ਦੀਵਾਨ ਦਾ ਕੋਈ ਮੈਂਬਰ ਦਾੜ੍ਹੀ ਰੰਗਣੀ ਨਹੀਂ ਛੱਡਦਾ ਜਾਂ ਦਾੜ੍ਹੀ ਕਰਲਿੰਗ ਕਰਨੀ ਨਹੀਂ ਛੱਡਦਾ, ਅੰਮ੍ਰਿਤਧਾਰੀ ਨਹੀਂ ਹੁੰਦਾ, ਤਾਂ ਉਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ। ਇਕਤਾਲੀ ਦਿਨ ਦਾ ਇਹਨਾਂ ਨੂੰ ਸਮਾਂ ਜਿਹੜਾ ਉਹ ਦਿੱਤਾ ਗਿਆ ਤਾਂ ਕਿ ਇਹ ਆਪਣੀ ਦਿੱਖ ਜਿਹੜੀ ਆ, ਜਿਹੜੇ ਵੀ ਕੁਛ ਇੱਦਾਂ ਦੇ ਹੈਗੇ, ਉਹ ਸੁਧਾਈ ਕਰਵਾ ਲੈਣ। ਤੋ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਅੱਜ ਚਰਚਾ ਹੋਈ। ਉਹਨਾਂ ਨੇ ਸਾਰੇ ਕੁਛ ਨੂੰ ਮੰਨਿਆ ਔਰ ਆਖਿਆ ਕਿ ਅਸੀਂ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਮੈਂਬਰਾਂ ਨੂੰ ਅੰਮ੍ਰਿਤਧਾਰੀ ਕਰ ਲਾਂਗੇ, ਪੰਜਾਂ ਪਿਆਰਿਆਂ ਦੇ ਆਪਾਂ ਪੇਸ਼ ਕਰ ਲਾਂਗੇ। ਔਰ ਫਿਰ ਉਹਨਾਂ ਨੇ ਇੱਕ ਰੱਖਿਆ ਸੀ ਵੀ ਵੱਖ-ਵੱਖ ਥਾਵਾਂ ਤੇ ਜਾਣ, ਉਹਦੇ ਨਾਲੋਂ ਇੱਕ ਥਾਂ ਤੇ ਜੇ ਸਾਰੇ, ਉਹਨਾਂ ਨੇ ਕਿਹਾ ਜੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਭੇਜ ਦਿਓ, ਅਸੀਂ ਉੱਥੇ ਚੀਫ ਖਾਲਸਾ ਦੀਵਾਨ ਜੀ ਅੰਮ੍ਰਿਤ ਸੰਚਾਰ ਕਰਾਉਣਾ ਚਾਹੁੰਦੇ। ਆਪਾਂ ਕਿਹਾ ਵੀ ਆ ਜਾਣਗੇ, ਇੱਥੋਂ ਪੰਜ ਪਿਆਰੇ ਆਉਣਗੇ ਔਰ ਪੰਜਾਂ ਪਿਆਰਿਆਂ ਦੇ ਸਾਹਮਣੇ ਉਹ ਸੁਧਾਈ ਕਰਾਉਣਗੇ। ਇਹਦੇ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਨਾਲ ਕਾਫੀ ਗੱਲਾਂ ਹੋਈਆਂ, ਕਿਉਂਕਿ ਜਿਹੜਾ ਚੀਫ ਖਾਲਸਾ ਦੀਵਾਨ ਇਹਨੇ ਗੁਰਮਤਿ ਪ੍ਰਚਾਰ ਪ੍ਰਸਾਰ 'ਚ ਯੋਗਦਾਨ ਪਾਇਆ, ਅੱਜ ਵੀ ਬੜੀ ਲੋੜ ਆ। ਅੱਜ ਜਿਵੇਂ ਧਰਮ ਪਰਿਵਰਤਨ ਦਾ ਮਸਲਾ, ਉੱਥੇ ਕਈ ਲਾਲਚ ਲੂਲਚ ਦਿੱਤੇ ਜਾਂਦੇ ਆ ਵੀ ਬੱਚੇ ਫਰੀ ਪੜ੍ਹਾ ਲਾਂਗੇ ਜੇ ਉਹ। ਤਾਂ ਮੈਂ ਇਹਨਾਂ ਦੇ ਨਾਲ ਗੱਲ ਕੀਤੀ ਵੀ ਤੁਹਾਡੇ ਕੋਲ ਸਰਮਾਇਆ ਵਾ, ਤੁਹਾਡੇ ਕੋਲ ਪੈਸਾ ਵਾ ਔਰ ਪੈਸਾ ਪੰਥ ਦਾ, ਇਹਦੇ ਲਈ ਤੁਸੀਂ ਜਿਹੜੀ ਬਾਰਡਰ ਬੈਲਟ ਆ ਜਾਂ ਹੋਰ ਜਿਨ੍ਹਾਂ ਇਲਾਕਿਆਂ 'ਚ ਲੋੜ ਆ, ਉੱਥੇ ਆਪਣੇ ਸਕੂਲ ਸਥਾਪਿਤ ਕਰੋ ਜਾਂ ਆਪਣੀਆਂ ਸੰਸਥਾਵਾਂ ਸਥਾਪਿਤ ਕਰੋ, ਜਿੱਥੇ ਗਰੀਬ ਤੇ ਲੋੜਵੰਦ ਸਿੱਖਾਂ ਨੂੰ ਰਿਆਇਤ ਤੇ ਪੜ੍ਹਾਇਆ ਜਾਵੇ, ਜਿਹਦਾ ਕੋਈ ਵਸੀਲਾ ਨਹੀਂ ਉਹਨੂੰ ਮਾਫ ਵੀ ਕੀਤਾ ਜਾ ਸਕਦੀ ਉਹਦੀ ਫੀਸ। ਭਈ ਇਹਦੇ ਲਈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਉਪਰਾਲੇ ਆ ਉਹ ਕਰੋ। ਔਰ ਉਹਨਾਂ ਨੇ ਇਹਦੇ 'ਚ ਹਾਮੀ ਭਰੀ ਵੀ ਅਸੀਂ ਇਹ ਗੱਲ ਸਮਝਦੇ ਹਾਂ ਵੀ ਇਹ ਕੁਛ ਕਰਨਾ ਚਾਹੀਦਾ, ਕਿਉਂਕਿ ਇਹ ਸੰਸਥਾਵਾਂ ਕਿਸੇ ਦੀਆਂ ਨਿੱਜੀ ਨਹੀਂ ਆ, ਇਹ ਸੰਸਥਾਵਾਂ ਜਿਹੜੀਆਂ ਇਹ ਸਾਰੀਆਂ ਪੰਥ ਦੀਆਂ। ਇਹਦੇ ਤੋਂ ਇਲਾਵਾ ਇਹ ਵੀ ਇਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ ਵੀ ਜਿਹੜਾ ਇਹਨਾਂ ਦੇ ਮੈਗਜ਼ੀਨ ਆ, ਉਹ ਜਿਹੜੇ ਮੈਗਜ਼ੀਨ ਆ ਖਾਲਸਾ ਐਡਵੋਕੇਟ, ਉਹਨੂੰ ਨਵੀਂ ਤਕਨੀਕ ਦੇ ਨਾਲ ਜੋੜੋ। ਔਰ ਇੱਕ ਹੋਰ ਬੜੀ ਅਹਿਮ ਗੱਲ ਹੋਈ ਵੀ ਇਹਦੇ ਵਿੱਚ ਇਹਨਾਂ ਦੇ ਸੰਵਿਧਾਨ 'ਚ ਲਿਖਿਆ ਹੋਇਆ ਵੀ ਗੁਰਮਤਿ ਦੀ ਰਹਿਣੀ ਦਾ ਧਾਰਨੀ ਹੋਊਗਾ ਹਰ ਮੈਂਬਰ, ਤੇ ਗੁਰਮਤਿ ਦੀ ਰਹਿਣੀ ਸਿੱਖ ਰਹਿਤ ਮਰਿਆਦਾ 'ਚ ਲਿਖੀ ਹੋਈ ਆ ਵੀ ਗੁਰਮਤਿ ਦੀ ਰਹਿਣੀ ਕੀ ਹੋਵੇ। ਉਹਨਾਂ ਨੂੰ ਇਹ ਮੈਂ ਮੱਧ ਪੜ੍ਹ ਕੇ ਸੁਣਾਈ ਵੀ ਤੁਸੀਂ ਇਹਦੀ ਪਾਲਣਾ ਕਰੋ ਔਰ ਗੁਰਮਤਿ ਦੀ ਰਹਿਣੀ ਦੇ ਮੁਤਾਬਕ ਜੀਵਨ ਬਤੀਤ ਕਰੋ। ਤੁਹਾਡੇ ਜੀਵਨ ਵੱਲ ਬੱਚਿਆਂ ਨੇ ਵੇਖਣਾ ਵਾ, ਬੱਚਿਆਂ ਤੇ ਉਹੀ ਪ੍ਰਭਾਵ ਪੈਣਾ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਹੋਈ ਆ ਔਰ ਮੈਨੂੰ ਵਿਸ਼ਵਾਸ ਆ ਵੀ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੇ ਮੈਂਬਰ ਹੈਗੇ ਆ ਉਦਣ ਤੱਕ ਸਾਰੇ ਅੰਮ੍ਰਿਤਧਾਰੀ ਹੋ ਜਾਣਗੇ ਤੇ ਦੁਨੀਆ ਦੇ ਸਾਹਮਣੇ ਇੱਕ ਚੰਗਾ ਸੰਦੇਸ਼ ਜਾਊਗਾ, ਕਿਉਂਕਿ ਇਹ ਸੰਸਥਾ ਸਿੱਖ ਕੌਮ ਦੇ ਵੱਡੇ ਹਿੱਤਾਂ ਲਈ ਬਣੀ ਆ, ਰਹਿਤ ਬਹਿਤ ਨੂੰ ਪ੍ਰਗਟ ਕਰਨ ਲਈ ਬਣੀ ਆ। ਔਰ ਇੱਕ ਗੱਲ ਹੋਰ ਮੈਂ ਉਹਨਾਂ ਨਾਲ ਸਪਸ਼ਟ ਕੀਤੀ ਵੀ ਇਹ ਜਿਹੜੀ ਅੰਮ੍ਰਿਤਧਾਰੀ ਵਾਲੀ ਮੱਦ ਆ ਸੰਵਿਧਾਨ 'ਚ, ਇਹਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ। ਇਹ ਸੰਵਿਧਾਨ ਦੇ ਵਿੱਚ ਸਦਾ ਵਾਸਤੇ ਜਿਉਂ ਦੀ ਤਿਉਂ ਰਹੂਗੀ, ਕਿਉਂਕਿ ਇਹ ਸੰਵਿਧਾਨ ਉਦੋਂ ਜਦੋਂ ਬਜ਼ੁਰਗਾਂ ਨੇ ਬਣਾਇਆ, ਬੜੇ ਸਿਆਣੇ, ਹਰ ਮੱਦ ਨੂੰ ਉਹਨਾਂ ਨੇ ਵਿਚਾਰ ਕੇ ਬਣਾਇਆ ਵੀ ਇਹਦੇ ਨਾਲ ਕੋਈ ਦੀ ਕੋਈ ਛੇੜਛਾੜ ਨਹੀਂ ਹੋ ਸਕਦੀ, ਨਾ ਕਦੀ ਕਿਸੇ ਨੇ ਕਰਨੀ। ਉਹਨਾਂ ਨੇ ਵੈਸੇ ਕਿਹਾ ਜੀ ਸਾਡੀ ਇੱਛਾ ਨਹੀਂ ਇਦਾਂ ਦੀ, ਨਾ ਹੀ ਕਰਨਾ ਹੀ। ਇਹ ਗੱਲਬਾਤ ਸਾਰੀ ਅੱਜ ਉਹਨਾਂ ਨਾਲ ਹੋਈ।
ਇੱਕ ਸਿੰਘ ਸਾਹਿਬ, ਉਹ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਉਹਨੂੰ ਲੈ ਕੇ ਚਿੰਤਾ ਪਹਿਲਾਂ ਵੀ ਜ਼ਾਹਿਰ ਕਰ ਚੁੱਕੇ ਹੋ, ਅੱਜ ਮੁੱਖ ਮੰਤਰੀ ਵੀ ਖੁਦ ਇੱਥੇ ਪਹੁੰਚ ਰਹੇ ਹੈ। ਉਹ ਹਜੇ ਤੱਕ ਜਾਂਚ ਦੇ ਵਿੱਚ ਕੋਈ ਸਪਸ਼ਟ ਨਹੀਂ ਹੋ ਪਾਇਆ ਕਿ ਕਿਹੜਾ ਸ਼ਰਾਬ ਬਿੱਲ ਭੇਜਿਆ ਗਿਆ ਸੀ।
ਦੇਖੋ, ਮੈਂ ਤੇ ਇਹ ਸਮਝਦਾ ਵੀ ਜੇ ਸਰਕਾਰ ਚਾਹਵੇ ਤੇ ਜਿੰਨੀਆਂ ਵੀ ਇਹ ਟੈਲੀਕਾਮ ਕੰਪਨੀਆਂ ਵਾ ਜਾਂ ਜਿਹਤੇ ਆਪਾਂ ਸਾਰਾ ਸਰਵਰ ਚੱਲਦੇ ਆ, ਇਹ ਸਰਕਾਰ ਤੋਂ ਬਾਹਰ ਨਹੀਂ ਹੁੰਦੀਆਂ। ਸਰਕਾਰ ਚਾਹਵੇ ਤਾਂ ਕੁਝ ਘੰਟਿਆਂ ਦੇ ਵਿੱਚ ਫੜ ਸਕਦੀ, ਫੜੇ ਉਹਨਾਂ ਨੂੰ। ਦੂਜੀ ਗੱਲ ਕਿ ਮੈਨੂੰ ਤੇ ਇਹ ਲੱਗਦਾ ਵੀ ਐਵੇਂ ਡਰਾਉਣ ਦੇ ਲਈ ਇਹ ਸਾਰਾ ਕੁਝ ਕਰ ਰਿਹਾ। ਸੰਗਤਾਂ ਵੱਡੀ ਗਿਣਤੀ 'ਚ ਆ ਰਹੀਆਂ, ਸੰਗਤਾਂ ਆਉਣਗੀਆਂ, ਦੇਸ਼ ਦੁਨੀਆ ਤੋਂ ਸੰਗਤ ਆ ਰਹੀ ਔਰ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਘਰੇ ਆਊਗੀ। ਪਰ ਇਹਦੇ ਲਈ ਇਹੋ ਹੀ ਹੈਗਾ ਵੀ ਸਰਕਾਰ ਨੂੰ ਤੁਰੰਤ ਕਾਰਵਾਈ ਕਰਕੇ ਦੋਸ਼ੀ ਫੜ ਲੈਣੇ ਚਾਹੀਦੇ ਆ। ਇਹਨੇ ਕਾਹਤੋਂ ਲਮਕਾਇਆ ਆ? ਜੇ ਸਰਕਾਰ ਚਾਹਵੇ ਤਾਂ ਫੜ ਸਕਦੀ ਆ।
ਮਤਲਬ ਇਸੇ ਕਰਕੇ ਸਵਾਲ ਚੁੱਕੇ ਜਾ ਰਹੇ ਕਿ ਨੌ ਦਿਨਾਂ 'ਚ ਕੀ ਸਾਡੀਆਂ ਸਾਰੀਆਂ ਖੁਫੀਆ ਤੰਤਰ, ਇੰਟੈਲੀਜੈਂਸ ਫੇਲ ਹੈ ਕਿ ਅਜੇ ਤੱਕ ਦੋਸ਼ੀ ਦੀ ਪਛਾਣ ਨਹੀਂ ਕਰ ਪਾਇਆ?
ਆਪਾਂ ਇਹੋ ਕਹਿ ਸਕਦੇ, ਕਿਉਂਕਿ ਜੇ ਇੰਨਾ ਕੁਝ, ਇੰਨੀ ਤਕਨੀਕ ਹੋਣ ਦੇ ਬਾਵਜੂਦ ਵੀ ਅਸੀਂ ਮਤਲਬ ਫੜ ਹੀ ਨਹੀਂ ਸਕੇ ਤੇ ਫਿਰ ਕੀ ਕਰ ਰਹੇ ਹਾਂ? ਕੀ ਇਹਦੇ ਪਿੱਛੇ ਕੋਈ ਹੋਰ ਕਾਰਨ ਤੇ ਨਹੀਂ? ਇਹ ਜਾਂਚ ਦੇ ਵਿਸ਼ੇ ਆ। ਅਸੀਂ ਤੇ ਸਪਸ਼ਟ ਹੀ ਆ ਵੀ ਇਹ ਕਿਉਂ ਧਮਕੀਆਂ ਆ ਰਹੀਆਂ। ਖਾਲਸਾ ਪੰਥ ਨੂੰ ਥੋੜਾ ਭੁੱਲਿਆ ਕਰ, ਖਾਲਸਾ ਪੰਥ ਡਰਦਾ ਨਹੀਂ ਆ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ, ਮੈਂ ਫੇਰ ਦੁਹਰਾਉਣਾ ਵੀ ਅਸੀਂ ਤੇ ਇੱਥੇ ਇਸ਼ਨਾਨ ਕਰਨ ਦੇ ਲਈ ਲੱਖਾਂ ਸ਼ਹੀਦੀਆਂ ਪਾ ਗਏ। ਜਦੋਂ ਤੋਪਾਂ ਤੇ ਟੈਂਕਾਂ ਨਾਲ ਹਮਲੇ ਹੋਏ ਤਾਂ ਉਦੋਂ ਤੁਹਾਨੂੰ ਪਤਾ ਹੀ ਆ ਵੀ ਪੂਰੀ ਘੇਰਾਬੰਦੀ ਕੀਤੀ, ਸਿੱਖ ਫੇਰ ਆ ਗਏ ਇੱਥੇ। ਸਿੱਖ ਦੇ ਦਿਲ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆ, ਅਕਾਲ ਤਖਤ ਸਾਹਿਬ ਆ, ਕੋਈ ਦੂਰ ਨਹੀਂ ਕਰ ਸਕਦਾ। ਪੰਥ ਇਹਨਾਂ ਧਮਕੀਆਂ ਦੀ ਪਰਵਾਹ ਨਹੀਂ ਕਰਦਾ।
ਇੱਕ ਸਿੰਘ ਸਾਹਿਬ, ਜਿਹੜੀ ਸਰਕਾਰ, ਇਹੀ ਮੈਂ ਸਵਾਲ ਕਰਨਾ ਚਾਹ ਰਿਹਾ ਸੀ, ਸਰਕਾਰ ਨੇ ਜਿਹੜਾ ਸ਼ਤਾਬਦੀਆਂ ਮਨਾਉਣ ਨੂੰ ਲੈ ਕੇ ਕੱਲ੍ਹ ਐਲਾਨ ਹੀ ਕਰ ਦਿੱਤਾ ਕਿ ਅਸੀਂ ਵੱਖਰੀ ਪੱਧਰ ਤੇ ਉਹ ਸਮਾਗਮ ਜਿਹੜੇ ਆ ਉਹ ਮਨਾਵਾਂਗੇ।
ਪੰਜਾਬ ਸਰਕਾਰ ਨੇ, ਪੰਜਾਬ ਦੇ ਮੰਤਰੀ ਪ੍ਰੋਫੈਸਰ ਨੂੰ ਐਲਾਨ ਕੀਤਾ ਗਿਆ।
ਵੈਸੇ ਤੇ ਵੇਖੋ, ਰਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਇੱਕ ਸਟੇਟਮੈਂਟ ਆ ਗਈ।
ਕਿਉਂਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ। ਮੈਂ ਅਨੰਦਪੁਰ ਸਾਹਿਬ ਹੀ ਨਾ ਬਹੁਤਾ, ਤੁਸੀਂ ਕਿਸੇ ਦਿਨ ਭਾਵੇਂ ਸਾਰੀ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਹਾ। ਉਹ ਜਿਹੜਾ ਰੋਡ ਲੰਘਦਾ ਵਾ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਸਰਕਾਰ ਨੇ ਅਜੇ ਤੱਕ ਉਹ ਰੋਡ ਤੇ ਬਣਾਇਆ ਨਹੀਂ। ਉਹ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ। ਔਰ ਏਡੀ ਅਣਗਹਿਲੀ, ਜਿਹੜਾ ਉਹ ਸਤਲੁਜ ਦਾ ਪੁਲ ਆ, ਸਤਲੁਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ। ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ, ਉਹ ਆਪਣੀ ਜੜ ਤੋਂ ਹਿੱਲ ਗਏ ਆ। ਸਰਕਾਰ ਕਿਸੇ ਹਾਦਸੇ ਦੀ ਉਡੀਕ ਕਰ ਰਹੀ ਆ? ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ। ਪੁਲ ਬਣਾਉਣ ਚੰਗਾ ਸਾਫ਼ ਸੁਥਰਾ, ਸੜਕ ਬਣਾਉਣ, ਆਉਣ ਵਾਲੀਆਂ ਸੜਕਾਂ ਨੂੰ ਸਵਾਰਨ, ਉੱਥੇ ਸੰਗਤ ਨੇ ਆਉਣਾ, ਉਹਦੇ ਲਈ ਪ੍ਰਬੰਧ ਕਰਨ, ਪਾਣੀ ਦਾ ਪ੍ਰਬੰਧ ਕਰਨ, ਸੁਰੱਖਿਆ ਦੇ ਪਾਸੇ ਤੋਂ ਵੇਖਣ। ਜਿਹੜੇ ਸਰਕਾਰ ਦੇ ਕੰਮ ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ, ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ।
ਯਾਨੀ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਹੈ, ਨਾ ਕਿ ਵੱਖਰੇ ਤੌਰ ਤੇ।
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਲ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਗੁਰਮਤਿ ਸਮਾਗਮ ਰੱਖਾਂਗੇ। ਤੁਹਾਨੂੰ ਪਤਾ।